ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦਿੱਲੀ ਆਏ। ਉੱਥੇ ਗੁਰੂ ਜੀ ਇੱਕ ਹਾਥੀ ਪਾਲਣ ਵਾਲੇ ਮਹੰਤ ਦੇ ਘਰ ਰਹੇ। ਪਰਿਵਾਰ ਗੁਰੂ ਜੀ ਆਏ ਵੇਖ ਕੇ ਬਹੁਤ ਖੁਸ਼ ਹੋਇਆ। ਉਹਨਾਂ ਨੇ ਪੂਰੇ ਪਿਆਰ ਅਤੇ ਸਤਿਕਾਰ ਨਾਲ ਗੁਰੂ ਜੀ ਦੀ ਸੇਵਾ ਕੀਤੀ ਅਤੇ ਖਾਣ ਪਾਣ ਦਿੱਤਾ ਤੇ ਚਰਨ ਧੋਤੇ। ਪਰ ਕੁਝ ਸਮੇਂ ਬਾਅਦ ਅਚਾਨਕ ਘਰ ਵਿੱਚ ਰੋਣ ਪਿੱਟਣ ਦੀਆਂ ਆਵਾਜ਼ਾਂ ਆਈਆਂ। ਗੁਰੂ ਜੀ ਨੇ ਪੁੱਛਿਆ, ਪੁੱਤਰੋ, ਕੀ ਹੋ ਰਿਹਾ ਹੈ? ਪੁੱਤਰੋ, ਕਿਉਂ ਰੋ ਰਹੇ ਹੋ? ਮਹੰਤ ਰੋਂਦਾ ਹੋਇਆ ਕਹਿਣ ਲੱਗਾ, ਗੁਰੂ ਜੀ, ਸਾਡਾ ਹਾਥੀ ਮਰ ਗਿਆ ਹੈ। ਉਹ ਹਾਥੀ ਬਾਦਸ਼ਾਹ ਦਾ ਸੀ। ਉਸ ਨੂੰ ਪਾਲਣ ਦੇ ਬਦਲੇ ਸਾਨੂੰ ਅਨਾਜ ਮਿਲਦਾ ਸੀ। ਹੁਣ ਜਦ ਹਾਥੀ ਮਰ ਗਿਆ, ਸਾਡੀ ਰੋਜੀ ਰੋਟੀ ਵੀ ਖਤਮ ਹੋ ਗਈ ਹੈ। ਹੁਣ ਅਸੀਂ ਕੀ ਕਰਾਂਗੇ? ਗੁਰੂ ਜੀ ਨੂੰ ਉਹਨਾਂ ਦੀ ਹਾਲਤ ਵੇਖ ਕੇ ਬਹੁਤ ਦਇਆ ਆਈ ਅਤੇ ਗੁਰੂ ਜੀ ਨੇ ਪਿਆਰ ਨਾਲ ਕਿਹਾ, ਜੇ ਤੂੰ ਵਾਹਿਗੁਰੂ ਦਾ ਨਾਮ ਲੈ ਕੇ ਇਸ ਹਾਥੀ ਦੇ ਮੂੰਹ ਉੱਤੇ ਹੱਥ ਫੇਰੇ ਤਾਂ ਇਹ ਜਿੰਦਾ ਹੋ ਸਕਦਾ ਹੈ। ਪਰਿਵਾਰ ਹੈਰਾਨ ਹੋ ਗਿਆ, ਪਰ ਉਹਨਾਂ ਨੇ ਵਿਸ਼ਵਾਸ ਨਾਲ ਗੁਰੂ ਜੀ ਦੀ ਗੱਲ ਮੰਨੀ। ਉਹਨਾਂ ਨੇ ਵਾਹਿਗੁਰੂ ਕਿਹਾ ਅਤੇ ਹਾਥੀ ਦੇ ਮੂੰਹ ਉੱਤੇ ਹੱਥ ਫੇਰਿਆ। ਅਚਾਨਕ ਹਾਥੀ ਜਿੰਦਾ ਹੋ ਗਿਆ। ਪਰਿਵਾਰ ਖੁਸ਼ੀ ਨਾਲ ਰੋਣ ਲੱਗ ਪਿਆ। ਉਹਨਾਂ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਕਹਿਣ ਲੱਗੇ, ਗੁਰੂ ਜੀ, ਤੁਸੀਂ ਸਾਡੀ ਜਿੰਦ ਬਚਾ ਲਈ ਹੈ। ਇਹ ਚਮਤਕਾਰ ਦੀ ਖਬਰ ਸਾਰੇ ਸ਼ਹਿਰ ਵਿੱਚ ਫੈਲ ਗਈ ਅਤੇ ਕੁਝ ਹੀ ਵੇਲੇ 'ਚ ਇਹ ਗੱਲ ਬਾਦਸ਼ਾਹ ਤੱਕ ਵੀ ਪਹੁੰਚ ਗਈ ਸੀ। ਬਾਦਸ਼ਾਹ ਆਪਣੇ ਸੈਨਿਕਾਂ ਨਾਲ ਆਇਆ। ਉਹ ਹੰਕਾਰੀ ਸੀ ਅਤੇ ਗੁਰੂ ਜੀ ਦੀ ਪਰਖ ਲੈਣਾ ਚਾਹੁੰਦਾ ਸੀ। ਬਾਦਸ਼ਾਹ ਨੇ ਕਿਹਾ, ਗੁਰੂ ਜੀ, ਮੈਨੂੰ ਪਤਾ ਲੱਗਾ ਤੁਸੀਂ ਹਾਥੀ ਜਿੰਦਾ ਕੀਤਾ ਹੈ। ਹੁਣ ਮੇਰੇ ਸਾਹਮਣੇ ਇਸ ਨੂੰ ਮਾਰ ਕੇ ਫਿਰ ਜਿੰਦਾ ਕਰ ਦਿਓ ਤਾਂ ਮੈਨੂੰ ਯਕੀਨ ਹੋਵੇਗਾ। ਗੁਰੂ ਜੀ ਨੇ ਸ਼ਾਂਤ ਹੋ ਕੇ ਕਿਹਾ, ਬਾਦਸ਼ਾਹ, ਜੇ ਇਹ ਹਾਥੀ ਫਿਰ ਮਰ ਗਿਆ ਤਾਂ ਇਸ ਗਰੀਬ ਪਰਿਵਾਰ ਦੀ ਰੋਜੀ ਰੋਟੀ ਦਾ ਪ੍ਰਬੰਧ ਤੂੰ ਕਰੇਂਗਾ? ਬਾਦਸ਼ਾਹ ਨੇ ਹੰਕਾਰੀ ਅੰਦਾਜ਼ ਵਿੱਚ ਕਿਹਾ, ਹਾਂ ਹਾਂ, ਮੈਂ ਹੀ ਸਭ ਕਰਾਂਗਾ, ਤੂੰ ਬਸ ਮੈਨੂੰ ਵਿਖਾ ਦੇ। ਗੁਰੂ ਜੀ ਨੇ ਵਾਹਿਗੁਰੂ ਦਾ ਨਾਮ ਜਪਿਆ ਤੇ ਹਾਥੀ ਤੁਰੰਤ ਮਰ ਗਿਆ। ਬਾਦਸ਼ਾਹ ਹੈਰਾਨ ਰਹਿ ਗਿਆ। ਡਰਿਆ ਹੋਇਆ ਕਹਿਣ ਲੱਗਾ, ਗੁਰੂ ਜੀ, ਹੁਣ ਇਸ ਨੂੰ ਮੁੜ ਜਿੰਦਾ ਕਰ ਦਿਓ। ਗੁਰੂ ਜੀ ਨੇ ਕਿਹਾ, ਬਾਦਸ਼ਾਹ, ਜਿਉਂਦਾ ਕਰਨਾ ਅਤੇ ਮਾਰਨਾ ਸਾਡੇ ਹੱਥ ਵਿੱਚ ਨਹੀਂ, ਇਹ ਸਭ ਪ੍ਰਮਾਤਮਾ ਦੇ ਹੁਕਮ ਵਿੱਚ ਹੀ ਹੈ। ਪਹਿਲਾਂ ਜਦ ਮੈਂ ਅਰਦਾਸ ਕੀਤੀ, ਪ੍ਰਮਾਤਮਾ ਨੇ ਦਇਆ ਕਰਕੇ ਹਾਥੀ ਜਿਉਂਦਾ ਕਰ ਦਿੱਤਾ ਸੀ, ਕਿਉਂਕਿ ਗਰੀਬ ਦੀ ਲੋੜ ਸੀ। ਪਰ ਹੁਣ ਜਦ ਤੂੰ ਹੰਕਾਰ ਵਿੱਚ ਆ ਕੇ ਤਮਾਸ਼ਾ ਬਣਾਉਣਾ ਚਾਹੁੰਦਾ ਸੀ, ਪ੍ਰਮਾਤਮਾ ਦਾ ਹੁਕਮ ਹੈ ਕਿ ਹੁਣ ਇਹ ਹਾਥੀ ਮੁੜ ਜਿੰਦਾ ਨਹੀਂ ਹੋਵੇਗਾ। ਮੈਂ ਉਸ ਦਾ ਹੁਕਮ ਨਹੀਂ ਬਦਲ ਸਕਦਾ। ਇਹ ਗੱਲ ਸੁਣ ਕੇ ਬਾਦਸ਼ਾਹ ਦਾ ਹੰਕਾਰ ਟੁੱਟ ਗਿਆ। ਉਹ ਸਿਰ ਝੁਕਾ ਕੇ ਕਹਿਣ ਲੱਗਾ, ਗੁਰੂ ਜੀ, ਤੁਸੀਂ ਸੱਚ ਕਿਹਾ ਹੈ, ਮੌਤ ਤੇ ਜ਼ਿੰਦਗੀ ਪਰਮਾਤਮਾ ਦੇ ਹੱਥ ਵਿੱਚ ਹੈ, ਮੈਂ ਆਪਣੀ ਗਲਤੀ ਮੰਨਦਾ ਹਾਂ। ਉਸ ਨੇ ਉਸ ਪਰਿਵਾਰ ਨੂੰ ਇੱਕ ਹੋਰ ਹਾਥੀ ਦੇ ਦਿੱਤਾ ਤੇ ਆਪਣੇ ਦਰਬਾਰ ਅਨਾਜ ਦੇਣ ਦਾ ਪ੍ਰਬੰਧ ਕੀਤਾ ਕਿ ਉਹਨਾਂ ਦੀ ਜ਼ਿੰਦਗੀ ਸੁੱਖ ਨਾਲ ਚੱਲੇ। ਗੁਰੂ ਜੀ ਨੇ ਸਭ ਨੂੰ ਸਿੱਖਿਆ ਦਿੱਤੀ, ਸੱਚੀ ਤਾਕਤ ਚਮਤਕਾਰ ਕਰਨ ਵਿੱਚ ਨਹੀਂ, ਸਗੋਂ ਪਰਮਾਤਮਾ ਦੇ ਹੁਕਮ ਨੂੰ ਮੰਨਣ ਤੇ ਦੂਜਿਆਂ ਉੱਤੇ ਦਇਆ ਕਰਨ ਵਿੱਚ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਜੋ ਵੀ ਕਰਮ ਕਰੀਏ, ਉਸ ਵਿੱਚ ਹੰਕਾਰ ਨਹੀਂ, ਸੇਵਾ ਤੇ ਮਿਹਰ ਹੋਣੀ ਚਾਹੀਦੀ ਹੈ। ਸਤਿਨਾਮ ਵਾਹਿਗੁਰੂ।